ਆਹ ਬੋਟਸ ਵਗੈਰਾ, ਆਹ ਝੂਲੇ ਆਉਣਗੇ, ਆ ਬੋਟਸ ਤੋਂ ਉਹ ਬਣਨਗੇ ਵਾਟਰ। ਆ ਤਾਂ ਮੈਨੂੰ ਐਂ ਲੱਗਦਾ ਜਿਵੇਂ ਪਾਣੀ ਗੰਦਾ ਹੋ ਗਿਆ।
ਚੰਡੋਲ, ਮੇਰੀ ਫੇਵਰੇਟ ਚੰਡੋਲ।
ਇਹ ਐਂ ਲੱਗਦਾ ਪਿਆ ਹੁਣ ਤਾਂ ਜਿਵੇਂ ਬਾਹਲੀ ਉੱਚੀ ਨੀਚੀ ਨੀਵੀਂ ਜਿਹੀ ਹੈ ਨਾ। ਇਹ under water zoo, under water zoo ਨਹੀਂ ਯਾਰ, ਇਹ ਅੰਡਰ ਵਾਟਰ ਐਕੁਏਰੀਅਮ ਹੈ। ਜ਼ੂ ਕਿੱਥੋਂ ਲਿਆਉਣਗੇ ਇਹ? ਜ਼ੂ ਵੀ ਲੈ ਕੇ ਆ ਸਕਦੇ ਆ ਜੇਕਰ ਅੰਡਰ ਵਾਟਰ ਐਕੁਏਰੀਅਮ ਲੈ ਕੇ ਆ ਸਕਦੇ ਆ। ਕਿੰਨੇ ਸਾਰੇ ਲੋਕੀ ਜਾਂਦੇ ਆ, ਕੱਲੀ ਮੈਂ ਨਹੀਂ ਵਿਹਲੀ, ਹੋਰ ਵੀ ਲੋਕੀ ਵਿਹਲੇ ਆ। ਇੱਥੇ ਕਿੰਨੇ ਲੋਕੀ ਜਾਂਦੇ ਆ ਜਿਹੜੇ ਇੱਥੇ ਆਏ ਹੈਗੇ ਆ ਵੇਖਣ ਲਈ। ਹਾਲੇ ਮੇਲਾ ਸ਼ੁਰੂ ਨਹੀਂ ਹੋਇਆ ਤਾਂ ਵੀ ਆਏ ਆ। ਨਾਈਸ, ਵਾਓ, ਸੋਹਣਾ ਲੱਗਦਾ ਨਾ ਇਹ ਐਕੁਏਰੀਅਮ ਦਾ। ਆਪਾਂ ਹੋਰ ਤੁਹਾਨੂੰ ਝੂਲੇ ਦਿਖਾਉਂਦੇ ਹਾਂ। ਝੂਲੇ ਬਾਕੀ ਤਾਂ ਆਲਮੋਸਟ ਸੇਮ ਸੇਮ ਆ। ਉਹ ਨਵਾਂ ਉਹ ਆਇਆ, ਤੁਸੀਂ ਉਹ ਵੇਖਿਆ ਸੀ ਨਾ ਮੌਤ ਦਾ ਖੂਹ ਕਿਵੇਂ ਬਣਾਇਆ ਸੀ, ਮੈਂ ਪਿਛਲੀ ਵੀਡੀਓ ਵਿੱਚ ਵਿਖਾਇਆ, ਉਹ ਜ਼ਰੂਰ ਦੇਖਿਓ। ਤੇ ਆਹ ਵੇਖੋ, ਆਹ ਅਲੱਗ ਅਲੱਗ ਝੂਲੇ ਆ, ਮੈਂ ਤੁਹਾਨੂੰ ਨੇੜਿਓਂ ਦਿਖਾਉਂਦੀ ਹਾਂ। ਚਲੋ, ਇੱਕ ਤਾਂ ਆਹ ਹੋ ਗਿਆ, ਵੇਖੋ ਜਿਹੜੀ ਟ੍ਰੇਨ ਦੀ ਬੱਚਿਆਂ ਦੀ, ਠੀਕ ਹੈ। ਤੇ ਆਹ ਵੇਖੋ, ਆਹ ਵੇਖੋ ਕਿਵੇਂ, ਆਹ ਦੇਖੋ ਕਿਵੇਂ ਬਣਾਈ ਜਾਂਦੇ, ਉੱਪਰ ਜਾਂਦਾ ਥੱਲੇ ਜਾਂਦਾ ਹੁੰਦਾ ਜਿਹੜਾ ਥਾਂ ਥੱਲੇ ਜਾ ਕੇ ਡਿੱਗਦਾ ਨਾ ਜ਼ੋਰ ਦੀ। ਉਹ ਵੇਖੋ ਫੇਰ, ਉਹ ਦੇਖੋ ਮੌਤ ਦਾ ਖੂਹ ਜੋੜੀ ਜਾਂਦੇ। ਮੈਂ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀ, ਉਹ ਜੋੜਤਾ ਦੇਖਿਆ। ਆਹ ਵੇਖੋ ਉਹ ਸ਼ਿਪ, ਇਹ ਐ ਜੋੜਦੇ ਆ। ਵੈਸੇ ਮਿਹਨਤ ਕਿੰਨੀ ਕਰਦੇ ਆ ਨਾ। ਆਹ ਕਹਿੰਦੀ ਸੀ ਮੈਂ ਨਵਾਂ ਆਇਆ। ਸੀਰੀਅਸਲੀ ਯਾਰ, ਮੈਨੂੰ ਇੰਨੇ ਸਾਰੇ ਲੋਕੀ ਜਾਣਦੇ ਆ ਇੱਥੇ, ਕਹਿੰਦੇ ਹੋਣਗੇ ਹਾਲੇ ਮੇਲਾ ਸ਼ੁਰੂ ਨਹੀਂ ਹੋਇਆ, ਪਹਿਲਾਂ ਹੀ ਆ ਗਈ। ਕੋਈ ਨਾ। ਆਹ ਦੇਖੋ, ਆਹ ਵਾਲੀ ਮੈਨੂੰ ਸੋਹਣੀ ਲੱਗਦੀ ਪਈ ਆ, ਇਹ ਲਵਾਂਗੇ। ਮੈਨੂੰ ਲੱਗਦਾ ਡਰ ਲੱਗੂਗਾ ਇੱਥੇ ਵੈਸੇ ਬੈਠ ਕੇ, ਹਨਾ, ਕਿਉਂਕਿ ਥੋੜ੍ਹਾ ਧਿਆਨ ਨਾਲ ਜੋੜੀ ਬਾਈ, ਫਿਰ ਐਂ ਤਾਂ ਨਹੀਂ ਉੱਪਰ ਜਾਊਗਾ ਫਿਰ ਥੱਲੇ ਉਹ ਐ ਜਾਂਦਾ ਹੋਊਗਾ, ਹਨਾ। ਆਹ ਕਿੰਨੇ ਸਾਰੇ ਝੂਲੇ ਜੋੜੀ ਜਾਂਦੇ। ਸੋ ਆਹ ਦੇਖੋ, ਆ ਉਧਰ ਸਾਰੀ ਸਟਾਲਸ ਲੱਗੀਆਂ ਉਧਰਲੇ ਪਾਸੇ ਤੇ ਇੱਧਰ ਮੇਲਾ ਹਮੇਸ਼ਾ ਦੀ ਤਰ੍ਹਾਂ।